ਇਹ ਤਾਂ ਜੀ ਦਿਖਾਉਂਦੇ ਨੇ ਵੀ ਤੁਸੀਂ ਭਾਈ ਪੰਜਾਬ ਤਾਂ ਸਾਨੂੰ ਚੁੱਭਦਾ, ਇਹ ਤਾਂ ਕੰਡੇ ਵਾਂਗੂ ਚੁੱਭਦਾ, ਪਰ ਚੁੱਭਦੇ ਰਹਾਂਗੇ।
ਸਾਨੂੰ ਹੁਕਮ ਹੋਇਆ ਆਹ ਬਾਰਡਰ ਬੂਡਰ ਤਾਂ ਬਾਈ ਕੀ ਚੀਜ਼ ਨੇ, ਇਹ ਤਾਂ ਪੱਟ ਕੇ ਅਸੀਂ ਨਾਲ ਹੀ ਲੈ ਜਾਣੇ ਨੇ ਦਿੱਲੀ, ਉੱਥੇ ਜਾ ਕੇ ਫਿਰ ਇਹਦਾ ਬਾਥਰੂਮ ਬੂਥਰੂਮ ਬਣਵਾਵਾਂਗੇ।
ਪੰਜਾਬ ਹੈ ਵੀਰੇ, ਚੀਕਾਂ ਮਰਾ ਦਿਆਂਗੇ, ਅੱਗ ਪੈਰਾਂ ਥੱਲੇ ਅੱਗ ਮਚਾ ਦਿਆਂਗੇ।
ਅਸੀਂ ਆਪਣੇ ਆਪ ਲਈ ਲੜਦੇ ਹਾਂ, ਆਪਣੀ ਨਸਲ ਲਈ ਲੜ ਰਹੇ ਹਾਂ, ਸਾਨੂੰ ਕੋਈ ਸ਼ੌਂਕ ਨਹੀਂ ਬਈ ਹੈਗਾ ਇੱਥੇ ਆਣ ਕੇ।
ਪੰਜਾਬ ਨੂੰ ਛੱਡ ਕੇ ਜਾ ਰਹੇ ਆ ਨੌਜਵਾਨ, ਉਹ ਕੀ ਸੋਚ ਕੇ ਜਾ ਰਹੇ ਨੇ ਤੇ ਤੁਸੀਂ ਇੱਥੇ ਕੀ ਸੋਚ ਕੇ ਆਏ ਹੋ?
ਦਿੱਲੀ ਵਾਲੇ ਉਹ ਕੁਛ ਪੰਜਾਬ ਨੂੰ ਬਦਨਾਮ ਕਰਦੇ ਨੇ। ਇਹ ਬਾਈ ਜੀ ਆਪਣੀ ਹੋਂਦ ਦੀ ਲੜਾਈ ਏ।
ਬਿਲਕੁਲ, ਸਾਡੀ ਕੌਮ ਹੀ ਇਦਾਂ ਦੀ ਆ, ਅਸੀਂ ਜਿੱਤੀ ਹੁਣ ਤੱਕ ਜਿੱਤਾਂ ਹੀ ਜਿੱਤੀਆਂ ਨੇ, ਹਾਰਾਂ ਨਹੀਂ ਦੇਖੀਆਂ ਹੈਗੀਆਂ। ਇਹ ਹੱਕ ਨੇ ਬਾਈ ਜੀ ਸਾਡੇ, ਹੱਕ ਲੈ ਕੇ ਵਾਪਸ ਜਾਣਾ।
ਤਾਂ ਖਨੌਰੀ ਬਾਰਡਰ ਦੇ ਉੱਪਰ ਕਿਸਾਨਾਂ ਨੇ ਪੱਕਾ ਮੋਰਚਾ ਗੱਡ ਲਿਆ ਤੇ ਖਨੌਰੀ ਬਾਰਡਰ ਤੇ ਤੁਸੀਂ ਦੇਖ ਰਹੇ ਹੋ ਨੌਜਵਾਨ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ। ਤਾਂ ਬਾਈ ਜੀ ਪਹੁੰਚੇ ਹੋ ਇੱਥੇ, ਕਦੇ ਪੰਜਾਬ ਦੇ ਨੌਜਵਾਨਾਂ ਤੇ ਫਿਲਮਾਂ ਬਣਦੀਆਂ ਨੇ ਉੜਤਾ ਪੰਜਾਬ, ਤਾਂ ਇਹ ਨੌਜਵਾਨ ਕਿਹੜੇ ਨੇ? ਉੜਤਾ ਪੰਜਾਬ ਦੇ ਵਿੱਚ ਤਾਂ ਹੋਰ ਕੁਝ ਦਿਖਾਇਆ ਗਿਆ।
ਬਾਈ ਜੀ ਇਹ ਫਿਲਮਾਂ ਵਾਲੇ ਦੇ ਵਿੱਚ ਜਿਹੜੇ ਨੇ ਦਿੱਲੀ ਵਾਲੇ ਉਹ ਕੁਛ ਪੰਜਾਬ ਨੂੰ ਬਦਨਾਮ ਕਰਦੇ ਨੇ। ਇਹ ਬਾਈ ਜੀ ਆਪਣੀ ਹੋਂਦ ਦੀ ਲੜਾਈ ਏ, ਅਸੀਂ ਆਪਣੀ ਹੋਂਦ ਦੀ ਲੜਾਈ ਲੜਦੇ ਹਾਂ। ਜੇ ਜਿਹੜੀਆਂ ਦਿੱਲੀ ਵਾਲੇ ਨੇ ਉਹ ਸਾਨੂੰ ਕੁਛ ਹੋਰ ਵਿਖਾਉਂਦੇ ਨੇ, ਪਰ ਇੱਥੇ ਆ ਕੇ ਜ਼ੀਰੋ ਤੇ ਆ, ਲੈ- ਇੱਥੇ ਆ ਕੇ ਚੈੱਕ ਕਰੋ ਵੀ ਅਸੀਂ ਕੀ ਆ। ਅਸੀਂ ਆਪਣੇ ਆਪ ਲਈ ਲੜਦੇ ਹਾਂ, ਆਪਣੀ ਨਸਲ ਲਈ ਲੜ ਰਹੇ ਹਾਂ, ਸਾਨੂੰ ਕੋਈ ਸ਼ੌਂਕ ਨਹੀਂ ਬਈ ਹੈਗਾ ਇੱਥੇ ਆਣ ਕੇ। ਠੀਕ ਹੈ, ਅਸੀਂ ਵੀ ਘਰ ਬਈਏ ਯਾਰ, ਸਾਡਾ ਕੋਈ ਸ਼ੌਂਕ ਥੋੜਾ ਵੀ ਆ ਕੇ ਅਸੀਂ ਸੜਕਾਂ ਤੇ ਫਿਰੀਏ ਯਾਰ, ਹਨਾ ਬਈ।
ਘਰਾਂ ਦੇ ਵਿੱਚ ਕੀ ਕੀ ਕਹਿ ਕੇ ਆਏ ਹੋ ਫਿਰ? ਘਰਦਿਆਂ ਨੇ ਰੋਕਿਆ ਨਹੀਂ ਜਦੋਂ ਆਏ ਹੋ? ਜਿਵੇਂ ਮੰਨ ਲਓ ਘਰਦਿਆਂ ਨੂੰ ਤਾਂ ਐ ਹੁੰਦਾ ਪਰਚਾ ਨਾ ਪੈ ਜਾਵੇ, ਕੋਈ ਐ ਨਾ ਹੋ ਜਾਵੇ।
ਬਾਈ ਜੀ ਘਰ ਦੇ ਕਿਉਂ ਰੋਕਣਗੇ, ਉਹਨਾਂ ਨੂੰ ਨਹੀਂ ਪਤਾ? ਸਾਰੇ ਸਾਡੀਆਂ ਮਾਵਾਂ ਨੂੰ ਉਹਨਾਂ ਸਾ- ਸਾਨੂੰ ਸਗੋਂ ਆਪ ਭੇਜਦੇ ਨੇ।
ਜਦੋਂ ਸੰਘਰਸ਼ ਲਈ ਤੁਰਿਆ ਜਾਂਦਾ ਤਾਂ
ਸਗੋਂ ਬਾਈ ਜੀ ਅਸੀਂ ਪਰਚਿਆਂ ਤੋਂ ਡਰਨ ਵਾਲੇ ਪੰਜਾਬ ਨਹੀਂ ਹੈਗਾ, ਪਰਚਿਆਂ ਤੋਂ ਕਦੇ ਨਹੀਂ ਡਰਿਆ ਪੰਜਾਬ, ਨਾ ਕਦੇ ਡਰਨਾ ਹੈ। ਇਹ ਸਾਡੇ ਨਲੂ ਨਲੂ ਸਿੰਘ ਹਰੀ ਨਲੂ ਸਿੰਘ ਨਲੂ ਨਲੂਆ, ਹਾਂ, ਉਹ ਨੇ ਸਾਡੇ ਯੋਧੇ ਨੇ, ਕੌਮੀ ਯੋਧੇ ਨੇ, ਗੁਰੂ ਗੁਰੂ- ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਅਸੀਂ ਲਾਲ ਆ, ਠੀਕ ਹੈ, ਪੁੱਤਰ ਆ ਉਹਦੇ, ਠੀਕ ਹੈ।
ਹਰੀ ਸਿੰਘ
ਅਸੀਂ ਪਰ ਡਰਨ ਵਾਲੇ ਨਹੀਂ ਹੈਗੇ। ਬਾਕੀ ਦੋ ਦਿਨ ਦਾ ਟਾਈਮ ਲਿਆ ਐਤਵਾਰ ਤੱਕ, ਐਤਵਾਰ ਤੱਕ ਅਸੀਂ ਉਹਦੀ ਵੇਟ ਕਰ ਰਹੇ ਹਾਂ। ਤੇ ਜਦੋਂ ਸਾਨੂੰ ਹੁਕਮ ਹੋਇਆ ਆਹ ਬਾਰਡਰ ਬੂਡਰ ਤਾਂ ਬਾਈ ਕੀ ਚੀਜ਼ ਨੇ, ਇਹ ਤਾਂ ਪੱਟ ਕੇ ਅਸੀਂ ਨਾਲ ਹੀ ਲੈ ਜਾਣੇ ਨੇ ਦਿੱਲੀ, ਉੱਥੇ ਜਾ ਕੇ ਫਿਰ ਇਹਦਾ ਬਾਥਰੂਮ ਬੂਥਰੂਮ ਬਣਵਾਵਾਂਗੇ ਤੇ ਸਾਰੇ। ਹਾਂ।
ਤਾਂ ਪਹਿਲਾਂ ਜਿਵੇਂ ਮੰਨ ਲਓ ਤੇਰਾਂ ਮਹੀਨੇ ਮੋਰਚਾ ਚੱਲਿਆ ਸੀਗਾ, ਕਿਸਾਨ ਅੰਦੋਲਨ ਚੱਲਿਆ ਸੀ, ਉੱਥੇ ਵੀ ਗਏ ਸੀ?
ਬਾਈ ਜੀ ਜ਼ਰੂਰ, ਜੋ ਉੱਥੋਂ ਹੀ ਤਾਂ ਬਾਈ ਜੀ ਉੱਠੇ ਆ, ਉੱਥੋਂ ਹੀ ਤਾਂ ਸਾਨੂੰ ਪਤਾ ਜਾਗੇ ਹੋਏ ਆ ਅਸੀਂ, ਹਨਾ। ਨਹੀਂ ਤਾਂ ਆਪਾਂ ਬਾਈ ਉੱਥੋਂ ਸਾਨੂੰ ਲ- ਲਗਨ ਲੱਗ ਗਈ ਆ ਬਾਈ ਸਾਨੂੰ, ਹਨਾ। ਪਰ ਅਸੀਂ ਹੁਣ ਅਸੀਂ ਹਟਣ ਵਾਲੇ, ਪਿੱਛੇ ਹਟਣ ਵਾਲੇ ਨਹੀਂ ਹੈਗੇ। ਅਸੀਂ ਇਸ ਟਾਈਮ ਖਨੌਰੀ ਬਾਰਡਰ ਤੇ ਆ, ਅਸੀਂ ਡਟੇ ਹੋਏ ਆ। ਸਾਨੂੰ ਜਸ- ਜੋ ਸਾਨੂੰ ਆਗੂਆਂ ਦਾ ਹੁਕਮ ਹੋਇਆ ਅਸੀਂ ਬਾਈ ਅੱਗੇ ਹੋ ਕੇ ਲੜਾਂਗੇ ਤੇ ਸਾਨੂੰ ਮਰਨ ਮੁਰਨ ਵਾਲਾ ਬਾਈ ਕੋਈ ਡਰ ਨਹੀਂ ਹੈ ਨਾ।
ਤਾਂ ਇਸ ਵਾਰ ਜਿਵੇਂ ਮੰਨ ਲਓ ਆਪਾਂ ਪਿਛਲੀ ਵਾਰ ਵਾਲੇ ਅੰਦੋਲਨ ਦੀ ਗੱਲ ਕਰੀਏ, ਮੰਨ ਲਓ ਸਹੂਲਤਾਂ ਦੀ ਘਾਟ ਸੀ, ਇਸ ਵਾਰ ਕੱਲੀ ਕੱਲੀ ਟਰਾਲੀ ਘਰ ਬਣੀ ਪਈ ਆ, ਚੱਲਦਾ ਫਿਰਦਾ ਘਰ।
ਬਾਈ ਜੀ ਸਾਨੂੰ ਜਿਹੜੀ ਪਿਛਲੀ ਵਾਰ ਦਿੱਕਤ ਆਈ ਸੀ ਨਾ, ਉਹ ਸਾਨੂੰ ਐਤਕੀ ਪਤਾ ਲੱਗ ਗਿਆ ਸੀਗਾ। ਅਸੀਂ ਆਪਣੀਆਂ ਸਾਰੀਆਂ ਕਮੀਆਂ ਪੇਸ਼ੀਆਂ ਸਭ ਪੂਰੀਆਂ ਕਰਕੇ ਲਏ ਆ। ਹੁਣ ਜੇ ਇਹ ਸਰਕਾਰ ਹੈ ਇਹ ਜਿਹੜੀ ਕਹਿੰਦੀ ਹੈ ਵੀ ਅਸੀਂ ਐਂ ਕਰ ਦਾਂਗੇ ਉਹ ਕਰ ਦਾਂਗੇ, ਬਾਈ ਜੀ ਅਸੀਂ ਡਰਨ ਵਾਲੇ ਨਹੀਂ ਹੈਗੇ। ਅਸੀਂ ਇੱਕ ਸ਼ਾਂਤੀਪੂਰਵਕ ਚੱਲ ਰਹੇ ਹਾਂ ਇੱਕ ਹਿਸਾਬ ਦਾ। ਜੇ ਸਾਨੂੰ ਉੱਪਰ ਹੁਕਮ ਹੋ ਗਿਆ ਬਾਈ ਜੀ, ਇਹ ਤਾਂ ਕੁਝ ਵੀ ਨਹੀਂ ਹੈਗੀ ਸਾਡੇ ਮੂਹਰੇ। ਹਾਂ, ਚੜ੍ਹਦੀ ਕਲਾ ਦੇ ਵਿੱਚ ਆ ਬਾਈ ਜੀ।
ਚੜ੍ਹਦੀ ਕਲਾ ਦੇ ਵਿੱਚੋਂ ਇੱਥੇ ਹੀ ਰਹਿੰਦੇ ਹੋ ਦਿਨ ਰਾਤ?
ਹਾਂਜੀ ਬਿਲਕੁਲ ਇੱਥੇ ਹੀ ਆ ਜੀ। ਆ ਅਸੀਂ ਡਟੇ ਹੋਏ ਆ ਪੂਰੇ, ਤੇ ਬਾਕੀ ਦੇਖੋ ਤੁਹਾਡੇ ਸਾਹਮਣੇ ਆ। ਤੇ ਸੋਮਵਾਰ ਨੂੰ ਆਪਣਾ ਕ- ਪੱਟ ਦਾਂਗੇ ਤੇ ਐਤਵਾਰ ਨੂੰ ਰੱਬ ਦੀ ਮਿਹਰ ਹੋਵੇ ਤਾਂ ਨਿਬੜ ਜੇ ਸਾਰਾ, ਜੇ ਨਹੀਂ ਤਾਂ ਬਾਈ ਜੀ ਫਿਰ ਚੱਕ ਦਾਂਗੇ। ਬਿਲਕੁਲ ਜੀ।
ਤਾਂ ਬਾਈ ਤੁਸੀਂ ਕਿਵੇਂ ਸੋਚਦੇ ਹੋ, ਨੈਸ਼ਨਲ ਮੀਡੀਆ ਤੇ ਖਾਸ ਕਰਕੇ ਦਿਖਾਇਆ ਜਾਂਦਾ ਕਿ ਕਿਸਾਨ, ਜਿਵੇਂ ਅ, kisan andolan ਦੇ ਵਿੱਚ ਕਿਹਾ ਗਿਆ ਸੀ ਕਿ ਕਿਸਾਨ ਤਾਂ ਅ, ਅੱਤਵਾਦੀ ਨੇ, ਕਿਸਾਨਾਂ ਨੂੰ ਖਾਲਿਸਤਾਨੀ ਵੀ ਕਿਹਾ ਜਾਂਦਾ, ਬਹੁਤ ਟੈਗ ਦਿੱਤੇ ਗਏ ਨੈਸ਼ਨਲ ਮੀਡੀਆ ਵੱਲੋਂ, ਗੋਦੀ ਮੀਡੀਆ ਵੱਲੋਂ ਖਾਸ ਕਰਕੇ।
ਬਾਈ ਜੀ ਦੇਖੋ, ਜਿਹੜਾ ਗਰਾਊਂਡ ਲੈਵਲ ਤੇ ਹੁੰਦਾ ਹੈ ਨਾ, ਉਹ ਕੁਝ ਹੋਰ ਹੁੰਦਾ ਹੈ। ਤੁਹਾਡੇ ਸਾਹਮਣੇ ਇੱਥੇ ਤੁਹਾਨੂੰ ਅੱਤਵਾਦੀ ਲੱਗ ਰਿਹਾ ਜੀ ਕੋਈ? ਅਸੀਂ ਤਾਂ ਲੰਗਰ ਖਵਾ ਰਹੇ ਹਾਂ ਉਹਨਾਂ ਨੂੰ, ਚਾਵਾਂ ਪਿਆ ਰਹੇ ਹਾਂ।
ਉਹਨਾਂ ਨੂੰ ਕਿਉਂ ਲੱਗੀ ਜਾਂਦਾ? ਉਹਨਾਂ ਨੂੰ ਕਿਉਂ ਲੱਗੀ ਜਾਂਦਾ?
ਬਾਈ ਜੀ ਜਦੋਂ ਆਪਾਂ ਹੱਕ ਮੰਗਾਂਗੇ ਨਾ, ਹੱਕ ਮੰਗਣ ਤੇ ਨਾ ਅਗਲਾ ਭੈੜਾ ਲੱਗਦਾ। ਅਸੀਂ ਆਪਣੇ ਹੱਕ ਮੰਗ ਰਹੇ ਹਾਂ ਉਹਨਾਂ ਤੋਂ, ਹੱਕ ਮੰਗਣ ਕਾਰਨ ਅਸੀਂ ਉਹਨਾਂ ਨੂੰ ਅੱਤਵਾਦੀ ਲੱਗਦੇ ਪਏ ਹਾਂ। ਸਾਨੂੰ ਅੱਤਵਾਦੀ ਬਣਾਤਾ, ਅਸੀਂ ਹੈ ਨਹੀਂਗੇ ਅੱਤਵਾਦੀ ਲੱਗਦੇ ਆ। ਸਾਡੇ ਬਜ਼ੁਰਗ ਬੈਠੇ ਆ, ਘਰ ਛੱਡ ਕੇ ਸੜਕਾਂ ਤੇ ਰੁਲਦੇ ਆ, ਠੰਡ ਦੇ ਵਿੱਚ ਮਰਦੇ ਆ। ਜੇ ਅਸੀਂ ਅੱਤਵਾਦੀ ਹੁੰਦੇ, ਅਸੀਂ ਇਹ ਕੰਮ ਕਿਉਂ ਕਰਦੇ? ਤਾਂ ਸਾਨੂੰ ਕੀ ਲੋੜ ਸੀ? ਅਸੀਂ ਆਪਣੇ ਹੱਕ ਲੈਣ ਆਏ ਆ, ਅਸੀਂ ਹੱਕਵਾਦੀ ਆ, ਅੱਤਵਾਦੀ ਨਹੀਂ ਹੈਗੇ।
ਤੁਸੀਂ ਕਿਹਾ ਸੀ ਹੱਕਵਾਦੀ ਆ, ਹੱਕ ਲੈਣ ਆਏ ਆ, ਪਰ ਅਨਿਲ ਵਿਜ ਜਿਹੜੇ ਹਰਿਆਣਾ ਦੇ ਮੰਤਰੀ ਨੇ, ਉਹ ਤਾਂ ਕਹਿੰਦੇ ਕਿਸਾਨਾਂ ਨੇ ਜਾ ਕੇ ਦਿੱਲੀ ਡਾਂਸ ਕਰਨਾ, ਇਹ ਬਿਆਨ ਆਇਆ ਉਹਨਾਂ ਦਾ।
ਹਾਂਜੀ, ਇਹ ਤਾਂ ਜੀ ਬੇਤੁਕੀਆਂ ਗੱਲਾਂ ਨੇ, ਬਦਨਾਮੀ ਕਰਨੀ ਹੈ। ਇਹ ਤਾਂ ਇੱਦਾਂ ਬਦਨਾਮੀ ਸਾਡੀ ਨਹੀਂ ਹੋਣੀ, ਵਾਹਿਗੁਰੂ ਨੂੰ ਸਭ ਪਤਾ ਹੈ। ਅਸੀਂ ਜਿੱਤ ਕੇ ਜਾਣਾ ਹੈ ਤੇ ਜਿੱਤਣ ਹੀ ਆਏ ਆ, ਜਿੱਤ ਕੇ ਘਰ ਵਾਪਸ ਜਾਵਾਂਗੇ, ਉੱਦਾਂ ਅਸੀਂ ਘਰੇ ਨਹੀਂ ਜਾਣਾ ਹੈਗਾ। ਹਾਂਜੀ, ਬਿ- ਬਿਲਕੁਲ ਜੀ ਬਿਲਕੁਲ, ਸਾਡੀ ਕੌਮ ਹੀ ਇਦਾਂ ਦੀ ਆ, ਅਸੀਂ ਜਿੱਤੀ ਹੁਣ ਤੱਕ ਜਿੱਤਾਂ ਹੀ ਜਿੱਤੀਆਂ ਨੇ, ਹਾਰਾਂ ਨਹੀਂ ਦੇਖੀਆਂ ਹੈਗੀਆਂ।
ਪੱਕਾ ਮਨ ਬਣਾ ਕੇ ਆਏ ਹੋ ਵੀ ਜਿੱਤ ਕੇ ਜਾਣਾ ਹੀ ਜਾਣਾ।
ਇਹ ਹੱਕ ਨੇ ਬਾਈ ਜੀ ਸਾਡੇ, ਹੱਕ ਲੈ ਕੇ ਵਾਪਸ ਜਾਣਾ।
ਸਹੀ ਹੈ। ਤਾਂ ਉਹ ਬਾਈ ਤੁਸੀਂ ਵੀ ਕਿੱਥੋਂ ਆਏ ਹੋ?
ਦਿੜਬੇ ਤੋਂ ਜੀ।
ਦਿੜਬੇ ਤੋਂ ਆਏ ਹੋ।
ਹਾਂਜੀ
ਤਾਂ ਇੱਥੇ ਆਏ ਹੋ, ਕੀ ਸੋਚ ਕੇ ਆਏ ਸੀਗੇ kisan andolan ਦੇ ਵਿੱਚ? ਜਿਵੇਂ ਮੰਨ ਲਓ ਤੇਰਾਂ ਮਹੀਨੇ ਪਹਿਲਾਂ ਚੱਲਿਆ ਸੀਗਾ, ਮਨ ਦੇ ਵਿੱਚ ਹੈ ਸੀ ਵੀ ਦੁਬਾਰਾ ਵੀ ਕਰਨਾ ਪੈ ਜਾਊਗਾ ਇਹ ਅੰਦੋਲਨ ਇਸ ਤਰੀਕੇ ਦੇ ਨਾਲ?
ਹਾਂਜੀ, ਜਿਹੜੇ ਹਿਸਾਬ ਦੇ ਹੈਗੀ ਆ ਸਰਕਾਰ ਤਾਂ ਪਤਾ ਹੀ ਹੁੰਦਾ ਹੈਗਾ ਵੀ ਇਹ ਦੁਬਾਰਾ ਕਰਨਾ ਹੀ ਪੈਣਾ ਹੈਗਾ। ਤੇ ਹੁਣ ਸਾਰੇ ਆਪਣੇ ਲਾ ਲਓ ਵੀ ਸਾਰੇ ਵਿਰੋਧ 'ਚ ਹੀ ਚੱਲੇ ਹੋਏ ਨੇਗੇ। ਚੰਗੇ ਭਲੇ ਬੰਦਿਆਂ ਨੂੰ ਇੱਥੇ ਸਾਰਾ ਅ, ਕਿੰਨਾ ਭਾਈਚਾਰਾ ਹੈ ਨਾ, ਇੱਜ਼ਤ ਪਿਆਰ ਹੈਗਾ। ਇਹਨਾਂ ਨੂੰ ਲਾ ਲਓ ਵੀ ਨੈਗੇਟਿਵ ਬਣਾ ਬਣਾ ਲੋਕਾਂ ਸਾਹਮਣੇ ਪੇਸ਼ ਕਰਨਾ ਵੀ ਹਾਂ ਇੱਥੇ ਅੱਤਵਾਦੀ ਹੈਗੇ, ਮਾਹੌਲ ਖਰਾਬ ਕਰਦੇ ਆ, ਜਦ ਕਿ ਸ਼ਾਂਤਮਈ ਤਰੀਕੇ ਨਾਲ ਬੈਠਿਆਂ ਤੇ ਉਹ ਅ, ਗੋਲੇ ਬਰਾਰੇ ਨੇਗੇ ਹਨਾ। ਚਲੋ ਕੋਈ ਨਹੀਂ, ਰਹਿ ਗਿਆ ਦੋ ਦਿਨਾਂ ਦਾ ਸਮਾਂ ਹੈਗਾ ਹਨਾ।
ਤਾਂ ਬਾਈ ਜਿਵੇਂ ਆ ਤੁਸੀਂ ਸ਼ਸਤਰ ਧਾਰਨ ਕੀਤੇ ਹੋਏ, ਅੰਮ੍ਰਿਤ ਛਕਿਆ ਹੋਇਆ, ਇਹ ਜਿਹੜੇ ਮੰਨ ਲਓ ਕਈ ਵਾਰ ਨੈਸ਼ਨਲ ਮੀਡੀਆ ਤੇ ਨਾ ਉਸ ਤਰੀਕੇ ਦਾ ਮੰਨ ਲਓ ਪੇਂਟ ਕਰ ਦਿੱਤਾ ਜਾਂਦਾ, ਇਹਨਾਂ ਨੂੰ ਹੋਰ ਤਰੀਕੇ ਨਾਲ ਦਿਖਾਇਆ ਜਾਂਦਾ। ਪਹਿਲਾਂ ਇਹ ਬਰੀਫ ਕਰ ਦਿਓ ਨਾਲ ਦੀ ਨਾਲ, ਮਾੜਾ ਦੱਸ ਦਿਓ ਕਿ ਕਿਤੇ ਮੰਨ ਲਓ ਨੈਸ਼ਨਲ ਮੀਡੀਆ ਹੋਰ ਤਰੀਕੇ ਨਾਲ ਬਣਾਉਂਦਾ ਜਿਵੇਂ ਇਹਨਾਂ ਨੂੰ ਸ਼ਸਤਰਾਂ ਨੂੰ।
ਇਹ ਤਾਂ ਗੁਰੂ ਮਹਾਰਾਜ ਦੀ ਦਿੱਤੀ ਹੋਈ ਦੇਣ ਆ ਗਈ ਵੀਰੇ ਹਨਾ, ਇਹਦੇ ਬਿਨਾਂ ਤਾਂ ਅਸੀਂ ਘਰੋਂ ਬਾਹਰ ਨਿਕਲ ਨਹੀਂ ਸਕਦੇ ਹੈਗੇ। ਤੇ ਕੋਈ ਨਹੀਂ, ਜੇ ਕਹਿਣਗੇ ਫਿਰ ਉਹ ਹਿਸਾਬ ਨਾਲ ਦੇਖ ਲਾਂਗੇ ਉਹਨਾਂ ਨੂੰ, ਜਿੱਧਰ ਨੂੰ ਲੈ ਕੇ ਜਾਣਾ ਉਹਨਾਂ ਦੀ ਮਰਜ਼ੀ ਹੈ, ਕਿੱਧਰ ਨੂੰ ਲੈ ਕੇ ਜਾਣਾ ਹੈਗਾ। ਇੱਜ਼ਤ ਪਿਆਰ ਨਾਲ ਨਿਬੜਨਾ, ਪਿਆਰ ਨਾਲ ਨਹੀਂ ਫਿਰ ਜਿੱਧਰ ਜਾਣਾ ਤਾਂ ਅਕਾਲ ਪੁਰਖ ਦੀ ਮਰਜ਼ੀ ਹੈ, ਤਾਂ ਉੱਧਰ ਨੂੰ ਸਹੀ। ਹੂੰ, ਤਾਂ ਇਹ ਵੀ ਉਹਨਾਂ ਦਾ ਚਾਅ ਪੂਰਾ ਕਰ ਦਿਆਂਗੇ।
ਤਾਂ ਇੱਧਰ ਵੀ ਨੌਜਵਾਨ ਨੇ। ਬਾਈ, ਕਿੱਥੋਂ ਆਏ ਹੋ ਤੁਸੀਂ?
ਲਹਿਰੇ ਅੱਗੇ ਤੋਂ ਜੀ।
ਲਹਿਰੇ ਗਾਗੇ ਤੋਂ ਆਏ ਹੋ।
ਹਾਂਜੀ।
ਅੱਛਾ, ਤੇ ਇੱਥੇ ਮੰਨ ਲਓ ਹੱਕ ਲੈਣ ਦੇ ਲਈ ਆਏ ਹੋ, ਕਿੰਨਾ?
ਹੱਕ ਲੈਣੇ ਆਏ ਜੀ। ਆਪਣੀ ਫਸਲਾਂ ਦੇ ਮੁੱਲ ਜੇ ਅਸੀਂ ਆਪ ਤੈਅ ਨਹੀਂ ਕਰਾਂਗੇ ਤਾਂ ਕੀ ਫਾਇਦਾ ਫਸਲਾਂ ਉਗਾਉਣ ਦਾ? ਇੱਥੇ ਪੰਜਾਬ ਕਾਹਦੇ ਖਾਤਰ ਜਾਣਿਆ ਜਾਂਦਾ ਹੈ? ਫਸਲਾਂ ਖਾਤਰ ਨਾ। ਜੇ ਫਸਲਾਂ ਦਾ ਮੁੱਲ ਨਹੀਂ ਮਿਲੂਗਾ, ਫਿਰ ਕਿਸਾਨ ਕਾਹਦਾ ਰਹਿ ਗਿਆ? ਜਦੋਂ ਹੋਰ ਚੀਜ਼ਾਂ ਨੂੰ ਬਾਕੀ ਚੀਜ਼ ਬਾਕੀ ਕੰਮ ਉਹਨਾਂ ਨੂੰ ਸਹੂਲਤਾਂ ਹੈਗੀਆਂ ਨੇ, ਤਾਂ ਪੰਜਾਬ ਨੂੰ ਕਿਸਾਨਾਂ ਨੂੰ ਕਿਉਂ ਨਹੀਂ ਹੈਗੀਆਂ? ਪੰਜਾਬ ਨੂੰ ਹੀ ਕਿਉਂ ਵੱਖ ਦੇਖਿਆ ਜਾਂਦਾ? ਹੁਣ ਦੇਖੋ, ਇਹਨਾਂ ਨੇ ਬਾਰਡਰ ਬਣਾਤੇ, ਪੰਜਾਬ ਨੂੰ ਕਿਉਂ ਦਿਖਾ ਰਹੇ ਨੇ ਵੀ ਅੱਡ ਹੈ ਇਹ? ਪੰਜਾਬ ਨੇ ਕੀ ਮਾੜਾ ਕਰਤਾ ਇਹਨਾਂ ਦਾ? ਜਾਂ ਤਾਂ ਸਾਨੂੰ ਜਮੀ ਅੱਡ ਕਰ ਦੋ, ਕਹਿ ਦੋ ਵੀ ਭਾਈ ਭਾਈ ਪੰਜਾਬ ਨਾਲ ਸਾਡਾ ਕੋਈ ਨਾਤਾ ਨਹੀਂ, ਅਸੀਂ ਤਾਂ ਤੁਹਾਡੇ ਨਾਲ ਲਿੰਕ ਹੀ ਨਹੀਂ ਰੱਖਦੇ ਹੈਗੇ, ਅਸੀਂ ਆਪਦੀ ਆਪ ਪੰਜਾਬ ਚ ਉਗਾਵਾਂਗੇ, ਆਪਦੇ ਆਪੇ ਵੇਚਾਂਗੇ, ਆਪਦੀ ਖਾਵਾਂਗੇ।
ਤਾਂ ਕਿਸਾਨਾਂ ਨਾਲ ਪਿੱਛੇ ਗੱਲਬਾਤ ਕਰਕੇ ਆਏ ਆ ਬਜ਼ੁਰਗਾਂ ਨਾਲ, ਉਹ ਕਹਿੰਦੇ ਇੰਨੀਆਂ ਤਾਰਾਂ ਤਾਂ, ਇੰਨੇ ਬੈਰੀਕੇਡ ਤਾਂ ਕਹਿੰਦੇ ਪਾਕਿਸਤਾਨ ਨੇ ਨਹੀਂ ਲਾਏ ਹੋਏ ਜਿੰਨੇ ਹਰਿਆਣੇ ਨੇ ਲਾਤੇ।
ਇਹ ਤਾਂ ਜੀ ਦਿਖਾਉਂਦੇ ਨੇ ਵੀ ਤੁਸੀਂ ਭਾਈ ਪੰਜਾਬ ਤਾਂ ਸਾਨੂੰ ਚੁੱਭਦਾ, ਇਹ ਤਾਂ ਕੰਡੇ ਵਾਂਗੂ ਚੁੱਭਦਾ, ਪਰ ਚੁੱਭਦੇ ਰਹਾਂਗੇ ਜਦੋਂ ਤੱਕ ਸਿਰ ਤੇ ਪੱਗਾਂ ਰਹਿਣਗੀਆਂ, ਜੈਕਾਰਾ ਨਾ ਰਹੂਗਾ, ਸਤਿ ਸ਼੍ਰੀ ਅਕਾਲ ਰਹੂਗੀ, ਉਦੋਂ ਤੱਕ ਪੰਜਾਬੀਅਤ ਜਿੰਦਾਬਾਦ ਰਹੂਗੀ। ਤੇ ਬਾਕੀ ਰਹੀ ਗੱਲ ਕਿਸਾਨਾਂ ਦੀ ਧਰਨੇ ਦੀ, ਦੇਖੋ ਦੋ ਦਿਨ ਨੇ, ਦੋ ਦਿਨਾਂ ਤੋਂ ਬਾਅਦ ਦੇਖਦੇ ਆਂ ਵੀ ਅੱਗੇ ਕਿਵੇਂ ਵਧਣਾ। ਉਹ ਮੀਟਿੰਗ ਤੈਅ ਕਰਦੀ ਹੈ। ਵੈਸੇ ਪਤਾ ਵੀ ਮੀਟਿੰਗਾਂ ਬੇਸਿੱਟਾ ਨਿਕਲੀਆਂ ਨੇ, ਅੱਜ ਤੱਕ ਕੋਈ ਹੱਲ ਨਹੀਂ ਨਿਕਲਿਆ, ਪਰ ਕਲਾ ਵਰਤੂਗੀ। ਦੀਪ ਸਿੱਧੂ ਬਾਈ ਕਹਿੰਦਾ ਹੁੰਦਾ ਸੀ ਕਲਾ ਵਰਤਦੀ ਹੈ। ਅਸੀਂ ਜਿਹੜੇ ਟਰਾਲੀਆਂ ਖੜੀਆਂ ਨੇ ਉਹੀ ਨਹੀਂ ਖੜੀਆਂ, ਲੈ ਇੱਥੇ ਘਰ ਬਣ ਜਾਂਦੇ ਨੇ, ਕਿਸੇ ਕਾਰਨ ਬਣਦੇ ਨੇ, ਉਹ ਕਲਾ ਵਰਤਦੀ। ਗੁਰੂ ਗੋਬਿੰਦ ਸਿੰਘ ਜੀ ਦੇ ਥਾਪੜਾ ਦਿੱਤਾ ਹੋਇਆ ਸਾਨੂੰ, ਅਸੀਂ ਜਿੱਥੇ ਜਾਵਾਂਗੇ ਉੱਥੇ ਪੰਜਾਬ ਵਸਾਵਾਂਗੇ, ਭਾਵੇਂ ਸਾਨੂੰ ਖੁੱਲੇ ਮੈਦਾਨਾਂ 'ਚ ਕਿਉਂ ਨਾ ਭੇਜ ਦਿਓ, ਉੱਥੇ ਹੀ ਪੰਜਾਬ ਵਸ ਜੂਗਾ।
ਸਹੀ ਆ। ਤਾਂ ਤੁਸੀਂ ਵੀ ਨੌਜਵਾਨ ਹੋ, ਇੱਥੇ ਆਏ ਹੋ, ਪੰਜਾਬ ਨੂੰ ਛੱਡ ਕੇ ਜਾ ਰਹੇ ਆ ਨੌਜਵਾਨ, ਉਹ ਕੀ ਸੋਚ ਕੇ ਜਾ ਰਹੇ ਨੇ ਤੇ ਤੁਸੀਂ ਇੱਥੇ ਕੀ ਸੋਚ ਕੇ ਆਏ ਹੋ?
ਪੰਜਾਬ ਦੇਖੋ ਜੀ, ਪੰਜਾਬ ਨੂੰ ਜਿਹੜੇ ਛੱਡ ਕੇ ਜਾ ਰਹੇ ਨੇ, ਇੱਕ ਦਿਨ ਵਾਪਸੀ ਕਰਨੀ ਹੈ, ਕਿਉਂਕਿ ਖਾਲਿਸ ਖਾਲਸੇ ਨੇ ਰਾਜ ਕਰਨਾ ਹੈ, ਖਾਲਸੇ ਦਾ ਕਦੇ ਰਾਜ ਗਿਆ ਨਹੀਂ। ਸਾਚੀ ਸਾਖੀ 'ਚ ਲਿਖਿਆ ਹਰਜੂ ਹਰਮੰਦਰ ਮੇ ਆਏਂਗੇ, ਕਿਸੇ ਦਿਨ ਆਉਣਾ ਹੈ, ਅੱਜ ਨਹੀਂ ਆਊਗਾ ਕੱਲ੍ਹ ਨੂੰ ਆਊਗਾ, ਭਾਵੇਂ ਦੋ ਸਾਲਾਂ ਨੂੰ ਆ ਜੇ, ਸਾਲ ਨੂੰ ਆ ਜੇ, ਪਰ ਇਹ ਪੰਜਾਬ ਨੂੰ ਨੌਜਵਾਨ ਵਾਪਸ ਮੁੜ ਕੇ ਆਉਣਗੇ, ਅੰਮ੍ਰਿਤ ਵੀ ਛਕਣਗੇ। ਪੰਜਾਬ ਨੂੰ ਕਦੇ ਵੀ ਕੋਈ ਉਹ ਨਹੀਂ ਛੱਡ ਕੇ ਜਾਂਦਾ। ਜ਼ਰੂਰ ਜੀ ਜ਼ਰੂਰ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਵੀ ਨਾਲ ਤੀ, ਭਾਈ ਦੀਪ ਸਿੰਘ ਸਿੱਧੂ ਦੇ ਵੀ ਨਾਲ ਤੀਗੇ, ਅਸੀਂ ਉਹਨਾਂ ਦੀ ਸੋਚ ਤੇ ਖਰੇ ਉਤਰਾਂਗੇ ਹਮੇਸ਼ਾ ਤੇ ਪੰਜਾਬ ਦੇ ਹੱਕਾਂ ਲਈ ਖੜਦੇ ਰਹਾਂਗੇ।
ਤਾਂ ਭਾਈ ਅੰਮ੍ਰਿਤਪਾਲ ਸਿੰਘ ਜਿਵੇਂ ਕਹਿੰਦੇ ਸੀ ਜਾਂ ਭਾਈ ਬਾਈ ਦੀਪ ਸਿੱਧੂ ਆ ਜਿਹੜਾ, ਉਹ ਕਹਿੰਦੇ ਸੀ, ਪਰ ਮਤਲਬ ਇਹਦਾ ਉਸ ਤੋਂ ਪਹਿਲਾਂ ਵੀ ਗੁਰੂ ਸਾਹਿਬ ਨੇ ਕਿਹਾ ਹੋਇਆ, ਜਿਵੇਂ ਮੰਨ ਲਓ ਵੀ ਹਾਂ ਹਰੇਕ ਸਿੱਖ ਦੇ ਲਈ ਅੰਮ੍ਰਿਤ ਛਕਣਾ, ਕੇਸ ਰੱਖਣੇ ਬਹੁਤ ਜ਼ਰੂਰੀ ਨੇ।
ਹਾਂਜੀ,
ਮੰਨ ਲਓ ਪ੍ਰਚਾਰ ਕੋਈ ਵੀ ਕਰੇ, ਭਾਈ ਅੰਮ੍ਰਿਤਪਾਲ ਸਿੰਘ ਆ ਭਾਵੇਂ ਹੋਰ ਨੇ।
ਇਹ ਦੇਖੋ ਆਪਣੀ ਜਿਹੜੀ ਹੋਂਦ ਹੈ ਪੰਜ ਕਕਾਰਾਂ ਨਾਲ ਹੈ, ਉਸ ਤੋਂ ਬਿਨਾਂ ਪੰਜਾਬੀ ਦੀ ਆਪਣੀ ਸਿੱਖਾਂ ਦੀ ਆਪਣੀ ਹੋਂਦ ਹੀ ਨਹੀਂ ਹੈਗੀ। ਗੁਰੂ ਸਾਹਿਬ ਨੇ ਜਦੋਂ ਆਪਾਂ ਨੂੰ ਇਹ ਥਾਪੜਾ ਦਿੱਤਾ ਤੀ, ਅਨੰਦਪੁਰ ਵਿੱਚ ਖਾਲਸੇ ਦੀ ਖਾਲਸੇ ਦੀ ਸਾਜਨਾ ਕਰੀ ਤੀ, ਤਾਂ ਕਿਸੇ ਕਾਰਨ ਕਰਕੇ ਕਰੀ ਤੀ, ਪੰਜ ਪਿਆਰਿਆਂ ਨੂੰ ਸਾਜਿਆ ਸੀਗਾ ਕਿਸੇ ਕਾਰਨ ਕਰਕੇ, ਤੇ ਅੱਜ ਨਹੀਂ ਪਰ ਇਨ ਫਿਊਚਰ ਇਹ ਚੀਜ਼ ਵਰਤੂਗੀ ਔਰ ਨੌਜਵਾਨ ਸਿੱਖੀ ਲਈ ਦੁਬਾਰਾ ਪ੍ਰੇਰਿਤ ਹੋਣਗੇ।
ਮੈਂ ਖੁਦ ਵੀ ਜ਼ਰੂਰ ਕਰੂੰਗਾ।
ਅੱਛਾ, ਬੈਕ ਟੂ ਸਿੱਖੀ ਜਿਹੜਾ ਅਰਜਨ ਢਿੱਲੋਂ ਦਾ ਜਿਵੇਂ ਗੀਤ ਆਇਆ, ਆਉਂਗੇ ਆਉਂਗੇ ਜ਼ਰੂਰ।
ਆਵਾਂਗੇ ਜ਼ਰੂਰ ਜੀ। ਹਾਂਜੀ ਹਾਂਜੀ, ਕੇਸ ਰੱਖਾਂਗੇ, ਅੰਮ੍ਰਿਤਧਾਰੀ ਬਣਾਂਗੇ, ਸਿੱਖੀ ਨਾਲ ਜੁੜਾਂਗੇ, ਚੰਗੀ ਤਰ੍ਹਾਂ ਜੁੜਾਂਗੇ। ਪਰ ਅਸੀਂ ਹੁਣ ਕਿਸਾਨੀ ਅੰਦੋਲਨ ਤੇ ਆਏ ਹਾਂ, ਦੇਖੋ ਜੀ ਇਹਨੂੰ ਜਿੱਤ ਕੇ ਹਟਾਂਗੇ, ਜਿਸ ਹਿਸਾਬ ਨਾਲ ਵੀ ਜਿੱਤਿਆ ਜਾਵੇ। ਸਰਕਾਰਾਂ
ਹਰਿਆਣਾ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ, ਮੋਦੀ ਸਰਕਾਰ ਨੂੰ ਕੀ ਕਹਿਣਾ
ਸਰਕਾਰ ਨੂੰ ਦੇਖੋ ਜੀ, ਜੇ ਤਾਂ ਸਿੱਧੇ ਤਰੀਕੇ ਨਾਲ ਦਿੰਦੇ ਨੇ ਰਾਹ, ਅਸੀਂ ਤਾਂ ਪਿਆਰ ਨਾਲ ਮੰਗਦੇ ਹਾਂ। ਅਸੀਂ ਤਾਂ ਰੋਟੀ ਵੀ ਕਹਿੰਦੇ ਵੀ ਰੋਟੀ ਵੀ ਛਕੋ। ਅਸੀਂ ਕਦੋਂ ਕਿਹਾ ਵੀ ਯਾਰ ਸਾਡੇ ਤੇ ਡਾਂਗਾ ਬਰਸਾਓ ਜਾਂ ਸਾਨੂੰ ਅਸੀਂ ਕੁਝ ਕਹਿੰਦੇ ਹਾਂ? ਸਾਨੂੰ ਤਾਂ ਹੁਣ ਕਹਿ ਦੇਣ ਵੀ ਲੰਘ ਜਾਓ, ਅਸੀਂ ਤਾਂ ਪਿਆਰ ਨਾਲ ਲੰਘਾਂਗੇ, ਉੱਥੇ ਜਾ ਕੇ ਬੈਠਣਾ ਅਸੀਂ। ਕੋਈ ਇਹਨਾਂ ਦਾ ਲਾਲ ਕਿਲਾ ਨਹੀਂ ਭੰਨਣ ਲੱਗੇ, ਕੋਈ ਕਿਤੇ ਪਾਸੇ ਅਸੀਂ ਡਾਂਗ ਨਹੀਂ ਵਰ੍ਹਾਉਣ ਲੱਗੇ। ਅਸੀਂ ਤਾਂ ਯਾਰ ਉੱਥੇ ਜਾ ਕੇ ਹੱਕ ਮੰਗਣੇ ਨੇ, ਹੱਕ ਦੇ ਦਿਓ, ਨਹੀਂ ਅਸੀਂ ਘਰੇ ਬੈਠ ਕੇ ਰਾਜੀ ਸੀਗੇ। ਸਾਨੂੰ ਕੀ ਲੋੜ ਤੀ, ਕਿਸਾਨਾਂ ਨੂੰ ਕੀ ਲੋੜ ਪਈ ਹੈ? ਤੁਸੀਂ ਮੋਦੀ ਸਰਕਾਰ ਦੇਖੋ, ਇਹ ਉਹਨਾਂ ਦੀ ਆਪਦੀ ਸਰਕਾਰ ਦਾ ਉਹ ਕਰਵਾ ਰਹੇ ਨੇ। ਨੈਸ਼ਨਲ ਮੀਡੀਆ, ਇੰਟਰਨੈਸ਼ਨਲ ਮੀਡੀਆ ਤੱਕ ਗੱਲ ਜਾਂਦੀ ਹੈ। ਪਿਛਲੇ ਦੇ ਦਰਮਿਆਨ ਵੀ ਇਹਨਾਂ ਨੇ ਕਿੰਨਾ ਉਹ ਆਪਣਾ ਪ੍ਰਚਾਰ ਉਹ ਕਰਿਆ ਆਪਣੇ ਪ੍ਰਤੀ ਉਲਟ ਵੀ ਹਾਂ ਇਹ ਅੰਦੋਲਨਕਾਰੀ ਨੇ, ਕ੍ਰਾਂਤੀਕਾਰੀ ਨੇ ਜਾਂ ਇਹ ਖਾਲਿਸਤਾਨੀ ਨੇ। ਕੋਈ ਚੰਗੀ ਗੱਲ ਨਹੀਂ ਹੈ। ਪਰ ਮੋਦੀ ਮੀਡੀਆ ਦਾ ਇਹ ਗੋਦੀ ਮੀਡੀਆ ਜਿਹੜਾ ਉਹ ਬਹੁਤ ਸਿੱਖਾਂ ਨੂੰ ਗਲਤ।
ਲੱਗਦਾ? ਇੱਥੇ ਕੋਈ ਖਾਲਿਸਤਾਨੀ ਬੈਠਾ ਜਾਂ ਉਗਰਵਾਦੀ ਬੈਠਾ ਜਿਵੇਂ ਕਿਹਾ ਜਾਂਦਾ?
ਇਹ ਪੰਜਾਬ ਹੈ ਵੀਰੇ, ਪੰਜਾਬ ਪੰਜਾਬੀਅਤ ਕਹਿੰਦੇ ਨਹੀਂ ਹੁੰਦੇ, ਪੰਜਾਬ ਹੈ ਵੀਰੇ, ਚੀਕਾਂ ਮਰਾ ਦਿਆਂਗੇ, ਅੱਗ ਪੈਰਾਂ ਥੱਲੇ ਅੱਗ ਮਚਾ ਦਿਆਂਗੇ, ਇਹ ਹੋਊਗੀ ਵੀਰੇ। ਇਹ ਗੱਲ ਪੰਜਾਬੀ ਖਾਤਰੋਂ ਹੀ ਬਣੀ। ਹਰਿਆਣਾ ਤੇ ਪੰਜਾਬ ਜਦੋਂ ਇਕੱਠੇ ਹੁੰਦੇ ਨੇ ਤਾਂ delhi ਹਿਲਾ ਦਿੰਦੇ ਨੇ। ਸੋਲਾਂ ਵਾਰ delhi ਜਿੱਤੀ ਗਈ ਹੈ ਇਦੋਂ ਪਹਿਲਾਂ, ਅਕਾਲੀ ਫੂਲਾ ਸਿੰਘ ਵੇਲੇ, ਜੱਸਾ ਸਿੰਘ ਆਹਲੂਵਾਲੀਆ ਨੇ ਵੀ ਨਹੀਂ ਜਿੱਤੀ ਹੈਗੀ, ਤੇ ਅੱਗੇ ਵੀ delhi ਜਿੱਤੀ ਜਾਊਗੀ ਆਉਣ ਵਾਲੇ ਸਮੇਂ ਦੇ ਦਿਨਾਂ ਵਿੱਚ।
ਤਾਂ ਦੇਖ ਸਕਦੇ ਹੋ ਤੁਸੀਂ ਨੌਜਵਾਨ ਨੇ ਜਿਹੜੇ ਵੱਖ-ਵੱਖ ਪਿੰਡਾਂ ਚੋਂ, ਸ਼ਹਿਰਾਂ ਚੋਂ, ਪੰਜਾਬ ਦੇ ਵਿੱਚੋਂ ਇੱਥੇ ਆਏ ਹੋਏ ਨੇ ਤੇ ਇੱਕੋ ਗੱਲ ਕਹਿ ਰਹੇ ਨੇ ਕਿ ਸਾਨੂੰ ਹਰਿਆਣਾ ਸਰਕਾਰ ਨੇ ਰੋਕਿਆ ਹੋਇਆ ਤੇ ਅੱਗੇ ਅਸੀਂ ਜੰਤਰ ਮੰਤਰ ਤੇ ਹੱਕ ਮੰਗਣ ਦੇ ਲਈ ਜਾਣਾ। ਤਾਂ ਲੋੜ ਹੈ ਕਿਤੇ ਨਾ ਕਿਤੇ ਸਰਕਾਰਾਂ ਨੇ ਜਿਹੜੀਆਂ ਉਹ ਵੀ ਕਿਸਾਨਾਂ ਦੀ ਗੱਲ ਸੁਣਨ, ਤਾਂ ਜੋ ਤੇਰਾਂ ਮਹੀਨੇ ਪਹਿਲਾਂ ਅੰਦੋਲਨ ਚੱਲਿਆ ਸੀ ਤੇ ਤੇਰਾਂ ਮਹੀਨੇ ਤੋਂ ਬਾਅਦ ਹੁਣ ਦੁਬਾਰ ਤੇ ਫਿਰ ਜਿਹੜਾ ਅੰਦੋਲਨ ਹੈ ਉਹ ਚੱਲ ਰਿਹਾ। ਕਿਤੇ ਨਾ ਕਿਤੇ ਅੰਦੋਲਨਾਂ ਦੇ ਵਿੱਚੋਂ ਕਿਸਾਨ ਨੇ ਜਿਹੜੇ ਸਾਡੇ ਲੋਕ ਨੇ ਉਹ ਨਿਕਲਣ, ਤਾਂ ਹੀ ਦੇਸ਼ ਖੁਸ਼ਹਾਲ ਹੋਊਗਾ, ਤਾਂ ਹੀ ਦੇਸ਼ ਦੀ ਤਰੱਕੀ ਹੋਊਗੀ। ਕੈਮਰਾ ਪਰਸਨ ਵਤਨ ਦੇ ਨਾਲ ਮੈਂ Rajveer Singh, pro Punjab T V, Khanauri.